ਪਿਆਰੇ ਪੰਜਾਬੀ ਦੋਸਤੋ, ਅੱਜ ਦੀ ਇਸ ਵੀਡੀਓ ਦਾ ਟੌਪਿਕ ਹੈਗਾ ਜੀ ਕਿ ਘਰ ਬੈਠੇ ਦੇਖੋ ਆਪਣੇ Court case ਦਾ ਸਟੇਟਸ। ਉਹ Court case ਜਿਹੜੇ Punjab ਅਤੇ ਹਰਿਆਣਾ High Court Chandigarh ਦੇ ਵਿੱਚ ਚੱਲ ਰਹੇ ਨੇ ਜਾਂ ਜਿਨ੍ਹਾਂ ਕੇਸਾਂ ਦਾ ਨਿਪਟਾਰਾ ਹੋ ਚੁੱਕਿਆ ਹੈ, ਅਸੀਂ ਉਹਨਾਂ ਸਾਰੇ ਕੇਸਾਂ ਦਾ ਸਟੇਟਸ ਦੇਖ ਸਕਦੇ ਹਾਂ ਆਪਣੇ ਘਰ ਬੈਠ ਕੇ ਆਪਣੇ ਮੋਬਾਇਲ ਫੋਨ 'ਤੇ। Court case status ਦਾ ਮਤਲਬ ਹੈ ਕਿ ਅਸੀਂ ਦੇਖ ਸਕਦੇ ਹਾਂ ਕਿ ਪਿਛਲੀ ਤਰੀਕ 'ਤੇ ਕੀ ਹੋਇਆ ਸੀਗਾ, ਅਗਲੀ ਤਰੀਕ ਕਿੰਨੀ ਹੈ, ਪਿਛਲੀ ਤਰੀਕ 'ਤੇ ਜੱਜ ਸਾਹਿਬ ਨੇ ਕੀ ਕੀਤਾ, ਵਕੀਲ ਸਾਹਿਬ ਨੇ ਕੀ ਕੀਤਾ, ਵਕੀਲ ਸਾਹਿਬ ਅਪੀਅਰ ਹੋਏ ਜਾਂ ਨਹੀਂ, ਅਤੇ ਕੇਸ ਦੇ ਨਾਲ ਸੰਬੰਧਿਤ ਹੋਰ ਬਹੁਤ ਸਾਰੀ ਜਾਣਕਾਰੀ ਅਸੀਂ ਦੇਖ ਸਕਦੇ ਹਾਂ ਆਪਣੇ ਘਰ ਬੈਠ ਕੇ। ਕਿਵੇਂ ਦੇਖ ਸਕਦੇ ਹਾਂ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਸਮਝਣ ਦੀ, ਸਿੱਖਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਦੋਸਤੋ, ਅਸੀਂ ਗੂਗਲ 'ਤੇ ਚਲੇ ਜਾਵਾਂਗੇ। ਗੂਗਲ 'ਤੇ ਜਾ ਕੇ ਅਸੀਂ ਟਾਈਪ ਕਰਾਂਗੇ PHHC। ਇਸ ਦਾ ਮਤਲਬ ਹੈ Punjab ਐਂਡ ਹਰਿਆਣਾ ਹਾਈ ਕੋਰਟ। ਇੱਥੇ ਅਸੀਂ ਟਾਈਪ ਕੀਤਾ ਜੀ, ਇਹ ਦੇਖ ਲਓ। ਇਸ ਨੂੰ ਜਦੋਂ ਅਸੀਂ ਸਰਚ ਕਰਾਂਗੇ ਤਾਂ ਇਸ ਤਰ੍ਹਾਂ ਦਾ ਜਿਹੜਾ ਪੇਜ ਹੈ ਸਾਡੇ ਸਾਹਮਣੇ ਓਪਨ ਹੋ ਜਾਊਗਾ। ਇਹ ਤੁਸੀਂ ਪਹਿਲੇ ਵਾਲੇ ਕਾਲਮ 'ਤੇ ਹੀ ਕਲਿੱਕ ਕਰ ਲਓ, ਇਹ ਵਾਲਾ ਜਿਹੜਾ ਹੈਗਾ, ਠੀਕ ਹੈ ਜੀ। ਇੱਥੇ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਇਸ ਤਰ੍ਹਾਂ ਦਾ ਪੇਜ ਸਾਡੇ ਸਾਹਮਣੇ ਓਪਨ ਹੋ ਜਾਊਗਾ। ਇਹ ਜ਼ੂਮ ਕਰਕੇ ਦੇਖ ਲੈਂਦੇ ਹਾਂ ਜੀ ਆਪਾਂ। ਇਹ ਸਾਈਡ 'ਤੇ ਤੁਸੀਂ ਦੇਖ ਰਹੇ ਹੋਗੇ, ਇਸ ਜਗ੍ਹਾ 'ਤੇ ਆ ਜਾਓ ਜੀ। ਇਹ ਦੇਖੋ ਜੀ, ਆਪਾਂ ਆ ਗਏ ਇਸ ਜਗ੍ਹਾ 'ਤੇ, case status, ਠੀਕ ਹੈ ਜੀ। ਇੱਥੇ case status ਅਸੀਂ ਦੇਖ ਰਹੇ ਹਾਂਗੇ ਇਸ ਜਗ੍ਹਾ 'ਤੇ। ਇੱਥੇ ਇੱਕ ਤਾਂ ਅਸੀਂ ਦੇਖ ਸਕਦੇ ਹਾਂ ਕੇਸ ਦਾ ਨੰਬਰ ਭਰ ਕੇ, ਜੇ ਸਾਡੇ ਕੋਲੇ ਕੇਸ ਦਾ ਨੰਬਰ ਹੈਗਾ ਤਾਂ ਦੇਖ ਸਕਦੇ ਹਾਂ, ਅਤੇ ਇਸ ਤੋਂ ਉੱਪਰ ਅਸੀਂ ਇੱਕ ਡਾਇਰੀ ਨੰਬਰ ਵੀ ਦੇਖ ਰਹੇ ਹਾਂਗੇ। ਜੇ ਸਾਡੇ ਕੋਲੇ ਕੇਸ ਦਾ ਡਾਇਰੀ ਨੰਬਰ ਵੀ ਹੈਗਾ ਤਾਂ ਵੀ ਅਸੀਂ Court case ਦਾ ਸਟੇਟਸ ਦੇਖ ਸਕਦੇ ਹਾਂ। ਜੇ ਇਹ ਸਾਡੇ ਕੋਲੇ ਡਾਇਰੀ ਨੰਬਰ ਵੀ ਨਹੀਂ ਹੈਗਾ, ਕੇਸ ਨੰਬਰ ਵੀ ਨਹੀਂ ਹੈਗਾ, ਤਾਂ ਅਸੀਂ ਪਾਰਟੀ ਨੇਮ ਭਰ ਕੇ, ਪਾਰਟੀ ਦਾ ਨਾਮ ਭਰ ਕੇ ਦੇਖ ਸਕਦੇ ਹਾਂ, ਜਾਂ ਫਿਰ ਅਸੀਂ ਵਕੀਲ ਦਾ ਜਿਹੜਾ ਇਨਰੋਲਮੈਂਟ ਨੰਬਰ ਹੁੰਦਾ ਜਾਂ ਵਕੀਲ ਦਾ ਨਾਮ ਭਰ ਕੇ ਵੀ ਅਸੀਂ ਸਰਚ ਕਰ ਸਕਦੇ ਹਾਂ। ਜੇ criminal case ਹੈ, FIR ਵਾਲਾ ਕੇਸ ਹੈ, ਤਾਂ FIR ਦਾ ਨੰਬਰ ਭਰ ਕੇ ਅਤੇ ਪੁਲਿਸ ਸਟੇਸ਼ਨ ਕਿਹੜਾ ਹੈਗਾ ਉਹ ਸਿਲੈਕਟ ਕਰਕੇ ਅਤੇ ਤਰੀਕ ਕਿੰਨੀ ਸੀਗੀ ਜਦੋਂ FIR ਹੋਈ ਹੈ ਉਹ ਭਰ ਕੇ ਦੇਖ ਸਕਦੇ ਹਾਂ। ਜੇ ਕੰਪਲੇਂਟ ਕੇਸ ਹੈਗਾ, ਕੰਪਲੇਂਟ ਨੰਬਰ ਭਰ ਕੇ ਨੀਚੇ ਲੋਅਰ ਕੋਰਟ ਦਾ ਜਿਹੜਾ ਰਿਕਾਰਡ ਹੁੰਦਾ ਉਹ ਭਰ ਕੇ ਅਸੀਂ ਦੇਖ ਸਕਦੇ ਹਾਂਗੇ, ਜਾਂ ਇੰਪਿਊਨਡ ਆਰਡਰ ਦਾ ਜਿਹੜਾ ਨੰਬਰ ਹੁੰਦਾ ਉਹ ਭਰ ਕੇ ਅਸੀਂ Court case ਦਾ ਸਟੇਟਸ ਦੇਖ ਸਕਦੇ ਹਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਦੇਖਦੇ ਹਾਂ ਜੀ ਕੇਸ ਨੰਬਰ ਭਰ ਕੇ ਕਿ ਕਿਵੇਂ ਦੇਖਿਆ ਜਾਂਦਾ ਹੈ Court case ਦਾ ਸਟੇਟਸ। ਇਹ ਦੇਖੋ ਜੀ, ਅਸੀਂ ਇਸ 'ਤੇ ਕਲਿੱਕ ਕੀਤਾ, ਇਹ ਸਭ ਸਾਡੇ ਸਾਹਮਣੇ ਇਸ ਤਰ੍ਹਾਂ ਦਾ ਪੇਜ ਹੈ ਜਿਹੜਾ ਓਪਨ ਹੋਇਆਗਾ। ਇੱਥੇ ਤੁਸੀਂ ਦੇਖ ਰਹੇ ਹੋਗੇ, ਇੱਥੇ ਜੇ ਸਾਡੇ ਕੋਲੇ ਕੇਸ ਦਾ ਨੰਬਰ ਹੈਗਾ ਤਾਂ ਉਸ ਤੋਂ ਪਹਿਲਾਂ ਇਹ ਕੇਸ ਦੀਆਂ ਕੈਟਾਗਰੀਜ਼ ਹੁੰਦੀਆਂ ਨੇ ਕੁਝ ਇਸ ਤਰ੍ਹਾਂ ਦਾ ਕੁਝ ਨਾ ਕੁਝ ਸਾਡੇ ਸਾਹਮਣੇ ਲਿਖਿਆ ਹੋਇਆ ਹੋਏਗਾ। ਜਿਵੇਂ ਮੰਨ ਲਓ ਜਿਹੜੇ CRMM ਵਾਲੇ ਕੇਸ ਹੁੰਦੇ ਨੇ, ਜਿਵੇਂ ਬੇਲ ਐਪਲੀਕੇਸ਼ਨ ਵਗੈਰਾ ਹੁੰਦੀ ਹੈ, ਅਸੀਂ ਫਿਰ ਇੱਥੇ ਇਸ 'ਤੇ ਕਲਿੱਕ ਕਰ ਦਾਂਗੇ, ਇਸ ਨੂੰ ਸਿਲੈਕਟ ਕਰ ਲਾਂਗੇ। ਜੇ ਰਿਟ ਹੈਗੀ ਹੈ, ਸਿਵਲ ਰਿਟ, ਤਾਂ ਇੱਥੇ ਕਲਿੱਕ ਕਰ ਲਾਂਗੇ। ਜੇ ਸਿਵਲ ਰਿਵੀਜ਼ਨ ਹੈਗੀ ਹੈ ਤਾਂ ਇੱਥੇ ਕਲਿੱਕ ਕਰ ਲਾਂਗੇ। ਜੇ ਰੈਗੂਲਰ ਸੈਕਿੰਡ ਅਪੀਲ ਹੈਗੀ ਹੈ ਤਾਂ ਇੱਥੇ ਕਰ ਲਾਂਗੇ। ਜੇ ਕ੍ਰਿਮੀਨਲ ਰਿਵੀਜ਼ਨ ਹੈ ਤਾਂ ਇੱਥੇ ਕਰ ਲਾਂਗੇ। ਜੇ ਕ੍ਰਿਮੀਨਲ ਅਪੀਲ ਹੈ ਸਿੰਗਲ ਬੈਂਚ ਦੀ, ਉਹ ਇੱਥੇ ਕਰ ਲਾਂਗੇ। ਇਸੇ ਤਰ੍ਹਾਂ ਹੋਰ ਜਿਵੇਂ ਫਸਟ ਅਪੀਲ ਆਰਡਰ, ਇਸ ਤਰ੍ਹਾਂ, ਠੀਕ ਹੈ ਜੀ। ਕੇਸ ਦੇ ਨੰਬਰ ਦੇ ਵਿੱਚ ਇਹ ਮੂਹਰੇ ਅੱਗੇ ਦਿੱਤਾ ਹੋਇਆ ਹੁੰਦਾ, ਇੰਨਾ ਕੁ ਦਿੱਤਾ ਹੁੰਦਾ, ਜਿਵੇਂ CWP, CRMM, ਇਹ ਤਾਂ ਅੱਗੇ ਇਹਨਾਂ ਦੀ ਫੁੱਲ ਫਾਰਮ ਦਿੱਤੀ ਹੋਈ ਹੈ ਇਸ ਸਾਈਡ 'ਤੇ ਤਾਂ। ਚਲੋ ਜੀ, ਆਪਾਂ ਇਸ CRMM 'ਤੇ ਕਲਿੱਕ ਕਰ ਦਿਆਂਗੇ। ਆਪਾਂ ਇੱਕ ਕੇਸ ਦਾ ਨੰਬਰ ਨੋਟ ਕੀਤਾ ਹੋਇਆ, ਉਹਦਾ case status ਆਪਾਂ ਦੇਖ ਕੇ ਸਮਝਣ ਦੀ ਕੋਸ਼ਿਸ਼ ਕਰਦੇ ਆਂਗੇ। ਇੱਥੇ ਕੇਸ ਨੰਬਰ ਭਰਨਾ ਹੁੰਦਾ ਜੀ ਆਪਾਂ ਨੇ। ਜਿਵੇਂ ਮੇਰਾ ਇੱਕ ਕੇਸ ਹੈਗਾ ਜੀ 29938, 29938, ਇੱਥੇ ਕੇਸ ਨੰਬਰ ਭਰਤਾ। ਇੱਥੇ ਕਿਹੜੇ ਸਾਲ ਦਾ ਕੇਸ ਹੈ? 2025 ਦਾ ਕੇਸ ਹੈ ਜੀ। ਜੇ ਕਿਸੇ ਹੋਰ ਸਾਲ ਦਾ ਕੇਸ ਹੈ ਤਾਂ ਇੱਥੋਂ ਸਿਲੈਕਟ ਕਰ ਲਓ, ਪਰ ਆਪਣਾ 2025 ਦਾ, ਆਪਾਂ 2025 ਸਿਲੈਕਟ ਕਰ ਲਿਆ। ਇਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਇਹ ਕੇਸ ਦਾ ਨੰਬਰ ਭਰਤਾ, ਠੀਕ ਹੈ ਜੀ। ਇੱਥੇ CRMM select ਕਰ ਲਿਆ, ਇੱਥੇ ਅਸੀਂ ਨੰਬਰ ਭਰਤਾ, ਇੱਥੇ 2025 ਹੋ ਗਿਆ। ਹੁਣ ਇਹ ਜਿਹੜਾ ਸਰਚ ਕੇਸ ਦਿੱਤਾ ਹੋਇਆ, ਇਸ 'ਤੇ ਆਪਾਂ ਕਲਿੱਕ ਕਰਾਂਗੇ। ਇਸ 'ਤੇ ਜਦੋਂ ਅਸੀਂ ਇਸ 'ਤੇ ਕਲਿੱਕ ਕਰਾਂਗੇ, ਇਹ ਕੇਸ ਹੈ ਜਿਹੜਾ ਸਾਡੇ ਸਾਹਮਣੇ ਆ ਜਾਊਗਾ। ਇਹ ਦੇਖੋ ਜੀ, ਇਹ ਕੇਸ ਦਾ ਨੰਬਰ ਤੁਸੀਂ ਚੈੱਕ ਕਰ ਲਓ ਵੀ ਉਹੀ ਕੇਸ ਖੁੱਲ੍ਹਿਆ, ਠੀਕ ਹੈ ਜੀ, ਤੁਹਾਡਾ ਹੀ ਕੇਸ ਹੈ। ਅਤੇ ਇੱਥੇ ਸਾਈਡ 'ਤੇ ਅਸੀਂ ਇੱਕ ਇਹ ਦੇਖ ਰਹੇ ਹਾਂਗੇ, ਆਹ ਵਾਲਾ ਕਾਲਮ, ਇਹ ਕੇਸ ਰਿਸਟ੍ਰਿਕਟਡ ਕੈਟਾਗਰੀ ਦੇ ਵਿੱਚ ਹੈ, ਭਾਵ ਕਿ ਕੁਝ ਪ੍ਰਾਈਵੇਸੀ ਹੁੰਦੀ ਹੈਗੀ ਕਈ ਕੇਸਾਂ ਦੇ ਵਿੱਚ, ਜਿਹੜੀ ਕਿ ਪਬਲਿਕ ਨਹੀਂ ਕੀਤੀ ਜਾਂਦੀ, ਇਸ ਕਰਕੇ ਇੱਥੇ ਪਾਰਟੀ ਨੇਮ ਨਹੀਂ ਦਿੱਤਾ ਹੋਇਆ। ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਪਾਰਟੀ ਨੇਮ ਵਾਲਾ ਵੀ ਕੇਸ ਸਰਚ ਕਰਕੇ ਦਿਖਾ ਦੂੰਗਾ। ਇੱਥੇ ਤੁਸੀਂ ਵਕੀਲ ਦਾ ਨਾਮ ਦੇਖ ਸਕਦੇ ਹੋ। ਇਹ ਵਕੀਲ ਦਾ ਇਨਰੋਲਮੈਂਟ ਨੰਬਰ ਹੁੰਦਾ ਜਿਹੜਾ ਤੁਸੀਂ ਦੇਖ ਰਹੇ ਹੋ। ਇਹ ਇਨਰੋਲਮੈਂਟ ਨੰਬਰ ਭਰ ਕੇ ਵੀ ਤੁਸੀਂ ਦੇਖ ਸਕਦੇ ਹੋਗੇ। ਜਿਹੜੇ ਇਸ ਵਕੀਲ ਦੇ ਨਾਮ 'ਤੇ ਕੇਸ ਫਾਈਲ ਹੋਣਗੇ, ਉਹ ਤੁਹਾਡੇ ਸਾਹਮਣੇ ਆ ਜਾਣਗੇ, ਠੀਕ ਹੈ ਜੀ। ਅਤੇ ਇੱਥੇ ਸਟੇਟਸ ਅਸੀਂ ਦੇਖ ਰਹੇ ਹਾਂ, ਇਹ ਹਜੇ ਚੱਲ ਰਿਹਾ ਕੇਸ। ਜੇ ਡਿਸਪੋਜ਼ਡ ਆਫ ਆ ਗਿਆ, ਅਲਾਊਡ ਆ ਗਿਆ, ਡਿਸਮਿਸਡ ਆ ਗਿਆ, ਠੀਕ ਹੈ ਜੀ, ਉਹਦਾ ਮਤਲਬ ਹੈ ਉਹ ਕੇਸ ਦਾ ਨਿਪਟਾਰਾ ਹੋ ਗਿਆ, ਨਿਬੜ ਗਿਆ ਉਹ। ਅਤੇ ਇੱਥੇ ਆਪਾਂ ਦੇਖ ਰਹੇ ਹਾਂ ਨੈਕਸਟ ਡੇਟ 17 ਜੂਨ 2025, ਇਸ 'ਚ ਨੈਕਸਟ ਡੇਟ ਹੈਗੀ ਹੈ। ਹੁਣ ਇਸ ਤੋਂ ਅੱਗੇ ਆਪਾਂ ਹੋਰ ਖੋਲ੍ਹਦੇ ਹਾਂ ਇਸ ਕੇਸ ਨੂੰ, ਜਿਹੜੀ ਹੋਰ ਜਾਣਕਾਰੀ ਹੁੰਦੀ ਹੈ ਇਸ ਕੇਸ ਦੇ ਵਿੱਚ। ਇਹ ਦੇਖੋ ਜੀ, ਇਸ ਤਰ੍ਹਾਂ ਸਾਡੇ ਸਾਹਮਣੇ ਇਹ ਕੇਸ ਦੀ ਜਿਹੜੀ ਡਿਟੇਲ ਹੈ ਉਹ ਓਪਨ ਹੋ ਗਈ। ਇੱਥੇ ਆਪਾਂ ਦੇਖ ਰਹੇ ਹਾਂ ਪਹਿਲੇ ਕਾਲਮ ਦੇ ਵਿੱਚ ਡਾਇਰੀ ਨੰਬਰ ਦਿੱਤਾ ਹੋਇਆ ਜੀ, ਤੁਸੀਂ ਡਾਇਰੀ ਨੰਬਰ ਨੋਟ ਕਰ ਲਓ, ਠੀਕ ਹੈ ਜੀ। ਇਹ ਕੀ ਕੇਸ ਹੈਗਾ ਗਾ? ਰੈਗੂਲਰ ਬੇਲ ਹੈਗੀ ਆ, ਇੱਥੇ ਲਿਖਿਆ ਹੋਇਆ ਕੈਟਾਗਰੀ ਕੇਸ ਦੀ। ਇੱਥੇ ਪਾਰਟੀ ਡਿਟੇਲ, ਜਿਵੇਂ ਮੈਂ ਕਿਹਾ ਸੀਗਾ ਕਿ ਰਿਸਟ੍ਰਿਕਟਡ ਕੈਟਾਗਰੀ ਦਾ ਹੈਗਾ, ਅਤੇ ਇੱਥੇ ਵਕੀਲ ਦਾ ਨਾਮ ਦਿੱਤਾ ਹੋਇਆ ਜੀ। ਇੱਥੇ ਸਟੇਟਸ ਪੈਂਡਿੰਗ ਹੈਗਾ। ਅਤੇ ਇਸ ਸਾਈਡ 'ਤੇ ਅਸੀਂ ਦੇਖ ਰਹੇ ਹਾਂਗੇ ਰਜਿਸਟ੍ਰੇਸ਼ਨ ਡੇਟ, ਕਿਹੜੀ ਤਰੀਕ ਨੂੰ ਕੇਸ ਰਜਿਸਟਰਡ ਹੋਇਆ, ਡਿਸਟ੍ਰਿਕਟ, ਸੋਰੀ, ਫੋਨ ਆ ਗਿਆ ਸੀਗਾ ਜੀ ਇੱਕ ਵਿੱਚ। ਅਤੇ ਇਹ ਹੈਗਾ ਜੀ ਡਿਸਟ੍ਰਿਕਟ, ਤੁਸੀਂ ਦੇਖ ਰਹੇ ਹੋਗੇ ਗੁੜਗਾਉਂ ਦਾ ਕੇਸ ਹੈ। ਪਿਛਲੀ ਵਾਰ ਇਹ ਆਰਡੀਨਰੀ ਲਿਸਟ 'ਚ ਲੱਗਿਆ ਸੀਗਾ। ਜਿਹੜੀ ਅਗਲੀ ਤਰੀਕ ਹੈ, ਉਹ ਇੱਥੇ ਤੁਸੀਂ ਦੇਖ ਸਕਦੇ ਹੋਗੇ, ਨੈਕਸਟ ਡੇਟ। ਅਤੇ ਇਸ ਤੋਂ ਨੀਚੇ ਤੁਸੀਂ ਦੇਖ ਸਕਦੇ ਹੋਗੇ, ਪਹਿਲਾਂ ਇਹ 3 ਜੂਨ ਨੂੰ ਲੱਗਿਆ ਸੀਗਾ ਜੀ, ਇੱਥੇ ਲਿਖਿਆ ਹੋਇਆ ਗਾ, ਠੀਕ ਹੈ ਜੀ। ਅਤੇ ਇਸ ਸਾਈਡ 'ਤੇ ਜੱਜ ਸਾਹਿਬ ਦਾ ਨਾਮ 205 ਨੰਬਰ 'ਤੇ ਲੱਗਿਆ ਸੀਗਾ, ਇੱਥੇ ਲਿਖਿਆ ਹੋਇਆ ਗਾ। ਜੱਜ ਸਾਹਿਬ ਦਾ ਨਾਮ ਇੱਧਰ ਹੈਗਾ ਜੀ, ਓਨਰੇਬਲ ਮਿਸਟਰ ਜਸਟਿਸ ਸੁਖਵਿੰਦਰ ਕੌਰ, ਇੱਕ ਲੇਡੀ ਜੱਜ ਸਾਹਿਬ ਹੈਗੇ ਨੇ ਜੀ, ਉਹਨਾਂ ਦਾ ਨਾਮ ਇੱਥੇ ਲਿਖਿਆ ਹੋਇਆ। ਉਹਨਾਂ ਦੀ ਕੋਰਟ ਦੇ ਵਿੱਚ ਲਿਸਟਡ ਹੋਇਆ ਸੀ, ਲੱਗਿਆ ਸੀ। ਇਹ ਨੀਚੇ ਦੇ ਦੋਸਤੋ ਤੁਸੀਂ ਜਿਹੜੀ ਉਹਦੀ ਡਿਟੇਲ ਹੈਗੀ ਹੈ ਕੇਸ ਦੀ, FIR number 10, FIR ਦਾ ਨੰਬਰ ਹੈਗਾ, 31 ਜਨਵਰੀ 2025 ਦੀ FIR ਹੈਗੀ ਹੈ, ਠੀਕ ਹੈ ਜੀ। ਇੱਥੇ ਤੁਸੀਂ ਪੁਲਿਸ ਸਟੇਸ਼ਨ ਦੇਖ ਸਕਦੇ ਹੋ, ਕਿਹੜੇ ਪੁਲਿਸ ਸਟੇਸ਼ਨ ਦਾ ਕੇਸ ਹੈ ਇਹ, ਇੱਥੇ ਦਿੱਤਾ ਹੋਇਆ ਗਾ। ਅਤੇ ਸਾਈਡ 'ਤੇ ਤੁਸੀਂ ਕਿਹੜੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ, ਇੱਥੇ ਦੇਖ ਸਕਦੇ ਹੋਗੇ। ਅਤੇ ਇੱਥੇ ਫਿਰ ਅੱਗੇ ਤੁਸੀਂ ਦੇਖ ਸਕਦੇ ਹੋਗੇ ਜ਼ਿਲ੍ਹੇ ਦਾ ਨਾਮ, ਜਿਹੜੇ ਜ਼ਿਲ੍ਹੇ ਦੇ ਵਿੱਚ FIR ਹੋਈ ਹੈਗੀ। ਉਸ ਤੋਂ ਨੀਚੇ ਵੀ ਤੁਸੀਂ ਨੀਚੇ ਵਾਲੀ ਕੋਰਟ ਦਾ ਸਟੇਟਸ ਦੇਖ ਸਕਦੇ ਹੋਗੇ। ਇਹ ਨੀਚੇ ਇਹਨਾਂ ਨੇ ਬੇਲ ਲਗਾਈ ਸੀਗੀ, ਉਸ ਦਾ ਨੰਬਰ ਹੈ ਜੀ, ਠੀਕ ਹੈ ਜੀ। ਅਤੇ ਸਾਈਡ 'ਤੇ ਤੁਸੀਂ ਜੱਜ ਸਾਹਿਬ ਦਾ ਨਾਮ ਜੀ ਇੱਥੇ ਦਿੱਤਾ ਹੋਇਆ ਗਾ ਅਤੇ ਡਿਸਟ੍ਰਿਕਟ ਉਹੀ ਆ ਗਿਆ ਜੀ, ਗੁੜਗਾਉਂ ਦੇ ਵਿੱਚ ਲਗਾਈ ਸੀ ਇਹਨਾਂ ਨੇ। ਅਤੇ ਹੁਣ ਇਹ ਕੇਸ ਹੈ ਜਿਹੜਾ ਤਿੰਨ, ਇੱਥੇ ਨੀਚੇ ਆਰਡਰ ਦਿੱਤੇ ਹੋਏ ਹੁੰਦੇ ਨੇਗੇ। 3 ਜੂਨ ਨੂੰ ਲੱਗਿਆ ਸੀਗਾ। 3 ਜੂਨ ਦਾ ਇੱਧਰ ਇਸ 'ਚ ਜਿਹੜਾ ਇੰਟਰਿਮ ਆਰਡਰ ਹੋਇਆ ਗਾ, ਉਹ ਤੁਸੀਂ ਇੱਥੋਂ ਜਾ ਕੇ ਡਾਊਨਲੋਡ ਕਰ ਸਕਦੇ ਹੋ। ਪਰ ਇਹ ਰਿਸਟ੍ਰਿਕਟਡ ਕੈਟਾਗਰੀ ਦਾ ਕੇਸ ਹੈ, ਇਸੇ ਕਰਕੇ ਵਕੀਲ ਸਾਹਿਬ ਹੀ ਇਸ ਕੇਸ ਦਾ ਆਰਡਰ ਡਾਊਨਲੋਡ ਕਰ ਸਕਦੇ ਨੇ, ਦੇਖ ਸਕਦੇ ਨੇ, ਹੋਰ ਕੋਈ ਨਹੀਂ ਦੇਖ ਸਕਦਾ, ਠੀਕ ਹੈ ਜੀ। ਪਰ ਜਿਹੜੇ ਦੂਜੇ ਕੇਸ ਹੁੰਦੇ ਨੇ, ਉਹਨਾਂ ਦਾ ਆਰਡਰ ਅਸੀਂ ਵੀ ਡਾਊਨਲੋਡ ਕਰਕੇ ਦੇਖ ਸਕਦੇ ਹਾਂ, ਪੜ੍ਹ ਸਕਦੇ ਹਾਂ। ਹੁਣ ਆਪਾਂ ਚੱਲਦੇ ਹਾਂ ਜੀ ਬੈਕ। ਇੱਕ ਤੁਹਾਨੂੰ ਕੇਸ ਮੈਂ ਹੋਰ ਸਰਚ ਕਰਕੇ ਦਿਖਾਉਣਾ। ਇੱਕ ਮੇਰੇ ਕੋਲੇ ਕੇਸ ਦਾ ਨੰਬਰ ਹੈਗਾ ਜੀ, ਇਹੀ ਕੇਸ ਹੈ, ਬੇਲ ਹੈ ਜਿਹੜੀ ਰੈਗੂਲਰ, ਮਤਲਬ CRMM। ਅਤੇ ਇੱਥੇ ਮੈਂ ਤੁਹਾਨੂੰ ਦਿਖਾਉਂਦਾ, ਜਿਵੇਂ ਉਹਦਾ ਨੰਬਰ ਹੈਗਾ ਜੀ 27226, 27226, 2025 ਦਾ ਕੇਸ ਹੈ। ਇਹ ਆਪਣਾ ਪਹਿਲਾਂ ਹੀ ਭਰਿਆ ਹੋਇਆ 2025, ਅਤੇ CRMM ਆਪਣਾ ਪਹਿਲਾਂ ਹੀ ਭਰਿਆ ਹੋਇਆ। ਹੁਣ ਆਪਾਂ ਸਰਚ ਕਰਾਂਗੇ ਇਸ ਨੂੰ।
ਇਹ ਦੇਖੋ ਜੀ, ਸਾਡੇ ਸਾਹਮਣੇ ਪਹਿਲਾਂ ਦੀ ਤਰ੍ਹਾਂ ਇਹ ਕੇਸ ਦਾ ਨੰਬਰ ਹੋ ਗਿਆ, ਠੀਕ ਹੈ ਜੀ, ਅਤੇ ਇਹ ਪਾਰਟੀ ਨੇਮ ਹੋ ਗਿਆ। ਜਿਵੇਂ ਪਹਿਲਾਂ ਵਾਲੇ ਦੇ ਵਿੱਚ ਪਾਰਟੀ ਨੇਮ ਨਹੀਂ ਦਿੱਤਾ ਹੋਇਆ ਸੀਗਾ, ਠੀਕ ਹੈ ਜੀ, ਇੱਥੇ ਪਾਰਟੀ ਨੇਮ ਦਿੱਤਾ ਹੋਇਆ, ਇਹ 'ਤੇ ਕੋਈ ਪਾਬੰਦੀ ਨਹੀਂ ਹੈਗੀ। ਸਟੇਟ ਆਫ ਹਰਿਆਣਾ, ਹਰਿਆਣੇ ਦਾ ਕੇਸ ਹੈ, ਵਕੀਲ ਸਾਹਿਬ ਦਾ ਨਾਮ ਆ ਗਿਆ ਜੀ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਫਿਰ ਕੇਸ ਪੈਂਡਿੰਗ ਹੈ, ਚੱਲ ਰਿਹਾ। ਅਗਲੀ ਤਰੀਕ 12 ਜੂਨ ਹੈਗੀ ਹੈ ਜੀ। ਇਸ ਤੋਂ ਅੱਗੇ ਆਪਾਂ ਇਸ ਕੇਸ ਨੂੰ ਖੋਲ੍ਹ ਕੇ ਦੇਖ ਲੈਂਦੇ ਹਾਂ। ਪਹਿਲਾਂ ਵਾਲੇ ਕੇਸ ਦੀ ਤਰ੍ਹਾਂ ਇਸ ਕੇਸ ਦੇ ਵਿੱਚ ਉਸੇ ਤਰ੍ਹਾਂ ਇਹ ਡਿਟੇਲ ਹੈ ਜਿਹੜੀ ਸਾਡੇ ਸਾਹਮਣੇ ਆ ਜਾਏਗੀ। ਤੁਸੀਂ ਦੇਖ ਸਕਦੇ ਹੋਗੇ, ਪੜ੍ਹ ਸਕਦੇ ਹੋਗੇ ਸਕਰੀਨਸ਼ਾਟ ਲੈ ਕੇ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਇਹਦੇ ਵਿੱਚ ਕਈ ਤਰੀਕਾਂ ਪੈ ਚੁੱਕੀਆਂ ਨੇਗੇ। ਅਤੇ ਇਹ ਸਾਈਡ 'ਤੇ ਅਸੀਂ ਜਿਹੜੀ ਔਡਰ ਦੀ ਗੱਲ ਕੀਤੀ ਸੀ ਕਿ ਇੱਥੋਂ ਅਸੀਂ ਔਡਰ ਡਾਊਨਲੋਡ ਕਰ ਸਕਦੇ ਹਾਂ। ਇੱਥੇ ਜਿਹੜਾ ਵਿਊ ਔਡਰ ਲਿਖਿਆ ਹੋਇਆ ਇਹ ਵਾਲਾ, ਇਸ 'ਤੇ ਜਦੋਂ ਅਸੀਂ ਕਲਿੱਕ ਕਰਾਂਗੇ, ਇਸ ਤੋਂ ਅੱਗੇ ਇਹ ਓਪਨ ਹੋ ਜਾਏਗਾ, ਤਾਂ ਅਸੀਂ ਔਡਰ ਡਾਊਨਲੋਡ ਕਰਕੇ ਪੜ੍ਹ ਸਕਦੇ ਹਾਂਗੇ, ਠੀਕ ਹੈ ਜੀ। ਅਤੇ ਬਾਕੀ ਇਸ ਕੇਸ ਦੀ ਡਿਟੇਲ 'ਚ ਆਪਾਂ ਜ਼ਿਆਦਾ ਨਹੀਂ ਜਾਂਦੇ, ਤੁਸੀਂ ਸਮਝ ਗਏ ਹੋਵੋਗੇ ਸ਼ਾਇਦ, ਪਹਿਲਾਂ ਵੀ ਆਪਾਂ ਦੇਖ ਚੁੱਕੇ ਹਾਂ ਵੀ ਕਿੱਥੇ ਕੀ ਲਿਖਿਆ ਹੋਇਆ। ਇਹ ਸਾਰਾ ਕੁਝ ਅਸੀਂ ਪਹਿਲਾਂ ਵਾਲੇ ਕੇਸ 'ਚ ਦੇਖ ਲਿਆ। ਇਸ ਤਰ੍ਹਾਂ ਦੋਸਤੋ, ਅਸੀਂ ਕੇਸ ਨੰਬਰ ਭਰ ਕੇ ਕੇਸ ਦਾ ਸਟੇਟਸ ਦੇਖ ਸਕਦੇ ਹਾਂਗੇ। ਹੁਣ ਅਸੀਂ ਇੱਥੇ ਦੇਖੋ, ਕੇਸ ਨੰਬਰ ਵਾਲਾ ਅਸੀਂ ਇੱਕ ਕਾਲਮ ਇਹ ਦੇਖ ਲਿਆ, ਪਰ ਜੇ ਕੇਸ ਨੰਬਰ ਦਾ ਸਾਨੂੰ ਨਹੀਂ ਪਤਾ ਤਾਂ ਅਸੀਂ ਪਾਰਟੀ ਨੇਮ ਭਰ ਕੇ ਦੇਖ ਸਕਦੇ ਹਾਂ। ਜੇ ਪਾਰਟੀ ਨੇਮ ਦਾ ਨਹੀਂ ਪਤਾ ਤਾਂ ਵਕੀਲ ਦੇ ਨਾਮ 'ਤੇ ਜਿਹੜੇ ਕੇਸ ਚੱਲ ਰਹੇ ਨੇਗੇ ਜਾਂ ਜਿਹਨਾਂ ਦਾ ਨਿਪਟਾਰਾ ਹੋ ਚੁੱਕਿਆ, ਉਹ ਦੇਖ ਸਕਦੇ ਹਾਂ। ਉਹਨਾਂ 'ਚੋਂ ਅਸੀਂ ਦੇਖ ਸਕਦੇ ਹਾਂ ਕਿ ਸਾਡਾ ਕੇਸ ਕਿਹੜਾ ਹੈਗਾ। ਅਤੇ ਜਾਂ ਫਿਰ ਜੇ ਤੁਹਾਨੂੰ FIR ਦਾ ਨੰਬਰ ਪਤਾ ਹੈ ਤਾਂ FIR ਦਾ ਨੰਬਰ ਭਰ ਕੇ ਤੁਸੀਂ ਦੇਖ ਸਕਦੇ ਹੋਗੇ, ਜਾਂ ਨੀਚੇ ਵਾਲਾ ਜਿਹੜਾ ਰਿਕਾਰਡ ਤੁਹਾਡੇ ਕੋਲ ਹੈਗਾ ਉਹ ਨੰਬਰ ਭਰ ਕੇ ਦੇਖ ਸਕਦੇ ਹੋ। ਹੁਣ ਅਸੀਂ ਇੱਕ party name, by party name ਮੰਨ ਲਾ ਇੱਥੇ ਅਸੀਂ ਇਸ ਕਾਲਮ ਦੇ ਵਿੱਚ ਦੇਖਦੇ ਹਾਂ ਕਿ ਕੀ ਕੀ ਭਰਨਾ ਹੈ। ਇੱਥੇ ਦੇਖੋ ਜੀ, ਇਸ ਜਗ੍ਹਾ 'ਤੇ ਤੁਸੀਂ ਜਿਹੜਾ ਪਾਰਟੀ ਦਾ ਨੇਮ ਹੈ ਉਹ ਭਰ ਲਓ ਤੁਸੀਂ, ਠੀਕ ਹੈ ਜੀ। ਇੱਥੇ ਨੀਚੇ ਤੁਸੀਂ ਉਹ ਉਸਨੇ ਕੇਸ ਲਗਾਇਆ ਹੈ ਜਾਂ ਉਹ ਵਿਰੋਧੀ ਪਾਰਟੀ ਹੈ, ਉਹ ਸਿਲੈਕਟ ਕਰ ਲਓ, ਠੀਕ ਹੈ ਜੀ। ਇੱਥੇ ਤੁਸੀਂ ਡੇਟ ਸਿਲੈਕਟ ਕਰ ਸਕਦੇ ਹੋ ਕਿ ਕਿਹੜੀਆਂ ਡੇਟਾਂ ਦੇ ਵਿੱਚ ਟਾਈਮ ਸਿਲੈਕਟ ਕਰ ਲਓ ਇੱਕ ਵੀ ਕਿੰਨੇ ਟਾਈਮ ਦੇ ਵਿੱਚ ਉਹ ਕੇਸ ਲੱਗਿਆ ਹੈਗਾ। ਇਸ ਤੋਂ ਅੱਗੇ ਤੁਸੀਂ ਇਹ ਨੀਚੇ ਦਿੱਤਾ ਹੋਇਆ ਕੇਸ ਟਾਈਪ ਦਾ, ਜੇ ਤੁਹਾਨੂੰ ਪਤਾ ਹੈ ਵੀ ਕੀ ਹੈ, ਉਹ ਤੁਸੀਂ ਸਿਲੈਕਟ ਕਰ ਲਓ। ਕਿਹੜੇ ਸਾਲ 'ਚ ਲੱਗਿਆ ਉਹ ਸਿਲੈਕਟ ਕਰ ਸਕਦੇ ਹੋ। ਡਿਸਟ੍ਰਿਕਟ ਕਿਹੜਾ ਹੈਗਾ ਉਹ ਕਰ ਸਕਦੇ ਹੋਗੇ। ਜਿਵੇਂ ਕਿ ਅਸੀਂ ਇੱਥੇ ਜਿਵੇਂ ਕਲਿੱਕ ਕਰਦੇ ਹਾਂ, ਅੱਗੇ ਇਹ ਡਿਸਟ੍ਰਿਕਟ ਖੁੱਲ੍ਹ ਜਾਂਦੇ ਨੇ ਸਾਡੇ ਅੱਗੇ ਸਾਰੇ ਇਹ ਵਾਲੇ, ਠੀਕ ਹੈ ਜੀ। ਅਤੇ ਜਿਵੇਂ ਇੱਥੇ ਅਸੀਂ ਗੱਲ ਕੀਤੀ ਸੀ ਕੇਸ ਈਅਰ ਦੀ, ਇੱਥੋਂ ਇਹ ਸਾਲ ਖੁੱਲ੍ਹ ਜਾਂਦੇ ਨੇਗੇ ਅਤੇ ਤੁਸੀਂ ਜਿਹੜਾ ਸਿਲੈਕਟ ਕਰਨਾ, ਜਿਹੜਾ ਤੁਹਾਡੇ ਕੇਸ ਦਾ ਸਾਲ ਹੈਗਾ ਉਹ ਸਿਲੈਕਟ ਕਰ ਲਓ। ਇੱਥੇ ਕੇਸ ਟਾਈਪ ਉੱਦਾਂ ਹੀ ਪਹਿਲਾਂ ਵਾਂਗੂ ਤੁਸੀਂ ਕੇਸ ਟਾਈਪ ਸਿਲੈਕਟ ਕਰ ਲਓ। ਜੇ ਨਹੀਂ ਪਤਾ ਤਾਂ ਨਾ ਕਰੋ, ਸਿਰਫ ਤੁਸੀਂ ਪਾਰਟੀ ਨੇਮ ਭਰੋ, ਇਸ ਵਾਲੀ ਜਗ੍ਹਾ 'ਚ ਤੁਸੀਂ ਸਰਚ ਕਰ ਲਓ, ਠੀਕ ਹੈ ਜੀ। ਤੁਹਾਡੇ ਸਾਹਮਣੇ ਹੋ ਸਕਦਾ ਇੱਕੋ ਨਾਮ ਦੇ ਕਈ ਕੇਸ ਆ ਜਾਣ, ਪਰ ਉਹਨਾਂ ਦੇ ਵਿੱਚੋਂ ਤੁਹਾਨੂੰ ਆਇਡੈਂਟੀਫਾਈ ਕਰਨਾ ਪਏਗਾ ਕਿ ਸਾਡਾ ਕੇਸ ਕਿਹੜਾ ਹੈ। ਇੱਕ ਤਾਂ ਤੁਹਾਨੂੰ ਇਹ ਪਤਾ ਲੱਗ ਜੂਗਾ ਕਿ ਕਿਹੜੇ ਵਕੀਲ ਸਾਹਿਬ ਦਾ ਨਾਮ ਹੈ, ਉਸ ਤੋਂ ਪਤਾ ਲੱਗ ਸਕਦਾ ਵੀ ਆਹੀ ਕੇਸ ਸਾਡਾ ਹੈਗਾ। ਇੱਕ ਦੂਜਾ ਤੁਸੀਂ ਉਹਦਾ ਡਿਸਟ੍ਰਿਕਟ ਦੇਖ ਸਕਦੇ ਹੋਗੇ ਕਿ ਕਿਹੜੇ ਜ਼ਿਲ੍ਹੇ ਦਾ ਕੇਸ ਹੈਗਾ। ਇਸ ਤਰ੍ਹਾਂ ਤੁਸੀਂ ਜਿਵੇਂ ਇਹ ਇੱਥੇ ਇਹ ਕਾਲਮ ਦਿੱਤੇ ਹੋਏ ਨੇਗੇ, ਇਹਨਾਂ ਦੇ ਨਾਲ ਤੁਸੀਂ ਆਪਣੇ Court case ਦਾ ਸਟੇਟਸ ਦੇਖ ਸਕਦੇ ਹੋਗੇ। ਇੱਕ ਇੱਕ ਕਰਕੇ ਮੈਂ ਨਹੀਂ ਦਿਖਾਵਾਂਗਾ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਏਗੀ। ਬਾਕੀ ਹੋਰ ਵੀ ਇੱਥੇ ਬਹੁਤ ਕੁਝ ਹੈਗਾ, ਉਹਨਾਂ 'ਤੇ ਅਸੀਂ ਨਹੀਂ ਜਾਵਾਂਗੇ। ਸਾਡਾ ਮਕਸਦ ਸੀਗਾ ਸਿਰਫ ਕਿ ਅਸੀਂ Court case ਦਾ ਸਟੇਟਸ ਕਿਵੇਂ ਦੇਖ ਸਕਦੇ ਹਾਂਗੇ। ਜੇ ਫਿਰ ਵੀ ਤੁਹਾਨੂੰ ਕੁਝ ਸਮਝ ਨਹੀਂ ਆਇਆ ਤਾਂ ਤੁਸੀਂ ਦੁਬਾਰਾ ਕਮੈਂਟ ਕਰਕੇ ਪੁੱਛ ਸਕਦੇ ਹੋਗੇ, WhatsApp ਕਰ ਸਕਦੇ ਹੋਗੇ, ਫੋਨ ਕਰ ਸਕਦੇ ਹੋਗੇ। ਮੈਂ ਤੁਹਾਡੀ ਹੈਲਪ ਕਰਨ ਦੀ ਕੋਸ਼ਿਸ਼ ਜ਼ਰੂਰ ਕਰੂੰਗਾ। ਇਹ ਵੀਡੀਓ ਮੈਂ ਤਾਂ ਬਣਾਈ ਹੈ ਤਾਂ ਜੋ ਜਿਹੜੇ ਸਾਡੇ ਕਲਾਇੰਟ ਦੋਸਤ ਨੇ, ਸੱਜਣ ਨੇ, ਉਹਨਾਂ ਦੇ ਲਈ ਫਾਇਦੇ ਵਾਲੀ ਇਹ ਵੀਡੀਓ ਹੋ ਸਕੇ, ਉਹਨਾਂ ਨੂੰ ਪਤਾ ਲੱਗ ਜੇ, ਉਹ ਆਪਣੇ ਘਰ ਬੈਠ ਕੇ Court case ਦਾ ਸਟੇਟਸ ਦੇਖ ਸਕਣ। ਜੇ ਤੁਹਾਨੂੰ ਹਜੇ ਵੀ ਕੁਝ ਸਮਝ ਨਹੀਂ ਆਇਆ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਇਸ ਦਾ ਤੁਹਾਨੂੰ ਕੋਈ ਫਾਇਦਾ ਹੋਇਆ ਤਾਂ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਸਕਦੇ ਹੋ ਅਤੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।